ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਹੈ Punjabi Viyakaran ਦੀ ਕਲਾਸ। Punjabi Viyakaran ਦੀ ਕਲਾਸ ਦੇ ਵਿੱਚ ਇਹ ਤੁਹਾਡੀ ਹੈ PYQ। ਤੁਹਾਡਾ ਹੋਇਆ ਸੀਗਾ ਐਕਸਾਈਜ਼ ਦਾ ਪੇਪਰ 2023 21 ਮਈ ਨੂੰ, ਉਹਦੇ ਵਿੱਚ ਇਹ ਤੁਹਾਡਾ PYQ ਆ। ਅੱਜ ਦਾ ਟੌਪਿਕ ਹੈ ਸਾਡਾ ਲਿਪਾਂਕ। ਪਹਿਲਾਂ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਦਾਂ। ਪੰਜਾਬੀ ਭਾਸ਼ਾ ਦੀ ਸੁਰ ਨੂੰ ਅੰਕਿਤ ਕਰਨ ਵਾਲੇ ਲਿਪਾਂਕ ਹਨ। ਇਹਨਾਂ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜੀ ਸੁਰ ਆ, ਸਵਰ ਨਹੀਂ ਪੁੱਤ, ਸੁਰ, ਉਹਨਾਂ ਨੂੰ ਅੰਕਿਤ ਕਰਨ ਵਾਲੇ ਇਹਨਾਂ ਦੇ ਵਿੱਚੋਂ ਕਿਹੜੇ ਅੱਖਰ ਨੇ, ਉਹ ਦੱਸਣਾ ਆਪਾਂ। ਤਾਂ ਪੰਜਾਬੀ ਦੇ ਵਿੱਚ ਇਹਦਾ ਆਨਸਰ ਆਉਣਾ ਸੀ ਊੜਾ। ਇਹਦੇ ਵਿੱਚ ਜਿਹੜੇ ਬੱਚਿਆਂ ਨੂੰ ਆਉਂਦਾ ਤਾਂ ਸਹੀ ਆ, ਜਿਨ੍ਹਾਂ ਨੇ ਪਹਿਲੀ ਵਾਰੀ ਟੌਪਿਕ ਕਰਨਾ ਕਿ ਲਿਪਾਂਕ ਕੀ ਨੇ, ਕਿਉਂਕਿ ਲਿਪਾਂਕ ਦੇ ਬਹੁਤ ਵਾਰ ਆਏ ਨੇ। ਜਿਵੇਂ ਗੁਰਮੁਖੀ ਲਿਪੀ ਦੇ ਵਿੱਚ ਜਿਹੜੇ ਲਿਪਾਂਕ ਨੇ, ਉਹ ਕਿਹੜੇ ਕਿਹੜੇ ਲਿਪਾਂਕ ਨੂੰ ਮਿਲਾ ਕੇ ਆਏ ਨੇ, ਲਿਪੀ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਆ, ਤਾਂ ਉਹਨਾਂ ਦੇ ਉੱਤੇ ਇਹ ਆਪਾਂ PYQ ਕਾਫੀ ਵੇਖੇ ਨੇ ਤੇ ਆਉਣ ਵਾਲੇ ਪੇਪਰਾਂ 'ਚ ਵੀ ਦੇਖਾਂਗੇ, ਜਦੋਂ ਕੋਈ ਵੀ ਜਿਵੇਂ ਐਕਸਾਈਜ਼ ਦਾ ਹੋ ਗਿਆ, ਕੋਈ ਹਾਈ ਲੈਵਲ ਦਾ ਪੇਪਰ ਹੁੰਦਾ। ਤੇ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ ਟੌਪਿਕ ਸਾਡਾ ਲਿਪਾਂਕ। ਵੈਸੇ ਆਪਣੇ ਚੱਲ ਰਹੇ ਸੀਗੇ ਖੰਡੀ ਤੇ ਅਖੰਡੀ ਧੁਨੀਆਂ। ਅਖੰਡੀ ਧੁਨੀਆਂ ਦੇ ਵਿੱਚ ਮੈਨੂੰ ਇਹ ਜਿਹੜੇ ਗੂੜ ਲਿਪਾਂਕ ਆ ਨਾ, ਇਹਨਾਂ ਨੂੰ ਗੂੜ ਲਿਪਾਂਕ ਵੀ ਕਿਹਾ ਜਾਂਦਾ ਪੁੱਤ। ਟੋਟਲ ਸਾਡੇ ਕੋਲ 6 ਨੇ, ਇਹਨਾਂ ਦੀ ਲੋੜ ਪੈਣੀ ਸੀਗੀ, ਤਾਂ ਕਰਕੇ ਪਹਿਲਾਂ ਇਹ ਟੌਪਿਕ ਕਰਾਂਗੇ, ਫਿਰ ਤੁਹਾਨੂੰ ਅਖੰਡੀ ਜਿਹੜੀਆਂ ਆਪਣੀਆਂ ਧੁਨੀਆਂ ਨੇ ਉਹਨਾਂ ਨੂੰ ਸਮਝਣ ਦੇ ਵਿੱਚ ਹੈਲਪ ਹੋ ਜੂਗੀ। ਓਕੇ, ਤਾਂ ਇਹ ਸਾਡੀ ਹੈਗੀ ਹੈ ਵਰਣਮਾਲਾ, ਇਹ ਸਾਰੀ ਸਾਡੀ ਹੈਗੀ ਹੈ ਵਰਣਮਾਲਾ। ਤੇ ਇਹਦੇ ਵਿੱਚ ਕੱਕੇ ਵਰਗ ਤੋਂ ਲੈ ਕੇ ਪੱਪੇ ਵਰਗ ਤੱਕ ਹਰੇਕ ਇਹ ਚੌਥਾ ਅੱਖਰ, ਕੱਕੇ ਵਰਗ ਤੋਂ ਲੈ ਕੇ ਪੱਪੇ ਵਰਗ ਤੱਕ ਹਰੇਕ ਚੌਥਾ ਅੱਖਰ ਤੇ ਹਾਹਾ, ਇਹ ਕੀ ਨੇ? ਸਾਡੇ ਲਿਪਾਂਕ ਨੇ। ਸੌਰੀ, ਇਹ ਸਾਡੇ ਗੂੜੇ ਲਿਪਾਂਕ ਨੇ। ਕਿਉਂ ਗੂੜੇ ਲਿਪਾਂਕ ਇਹਨਾਂ ਨੂੰ ਕਿਉਂ ਕਹਿੰਦੇ ਆ ਆਪਾਂ? ਕਿਉਂਕਿ ਇਹ ਜਦੋਂ ਸ਼ਬਦ ਦੀ ਸਟਾਰਟਿੰਗ ਦੇ ਵਿੱਚ ਆਉਂਦੇ ਨੇ ਤੇ ਆਪਣਾ ਜਿਹੜਾ ਸੁਰ ਆ ਉਹ ਚੇਂਜ ਕਰ ਲੈਂਦੇ ਨੇ। ਓਕੇ, ਤਾਂ ਹੁਣ ਲਿਪਾਂਕ ਹੁੰਦੇ ਕੀ ਆ, ਪਹਿਲਾਂ ਆਪਾਂ ਇਹ ਦੇਖਦੇ ਹਾਂ ਲਿਪੀ। ਪਹਿਲਾਂ ਤਾਂ ਹੁਣ ਕੋਈ ਵੀ ਭਾਸ਼ਾ, ਜਿਵੇਂ ਸਾਡੀ ਪੰਜਾਬੀ ਆ, ਪੰਜਾਬੀ ਨੂੰ ਲਿਖਣ ਲਈ ਅਸੀਂ ਜਿਹੜੇ ਚਿੰਨ੍ਹ ਵਰਤਦੇ ਆ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਅਸੀਂ ਜਿਹੜੇ ਵੀ ਚਿੰਨ੍ਹ ਵਰਤਦੇ ਆ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਮਿਲਾ ਕੇ ਕਹਿ ਦਿੰਦੇ ਆ, ਇਹਨਾਂ ਸਾਰਿਆਂ ਦੇ ਜੋੜ ਨੂੰ ਅਸੀਂ ਕਹਿ ਦਾਂਗੇ ਲਿਪੀ। ਲਿਪੀ ਲਿਖਤੀ ਮਾਧਿਅਮ ਦਾ ਆਧਾਰ ਲਿਪੀ ਹੁੰਦੀ ਹੈ। ਕੋਈ ਵੀ ਜਿਹੜੀ ਭਾਸ਼ਾ, ਉਹਨੂੰ ਜਿਹੜਾ ਆਪਾਂ ਲਿਖਤੀ ਰੂਪ ਦੇਣਾ, ਉਹਦਾ ਜਿਹੜਾ ਮਾਧਿਅਮ ਆ ਉਹ ਕੀ ਹੈ? ਸਾਡਾ ਲਿਪੀ ਆ। ਬੋਲਾਂ ਨੂੰ ਲਿਖਤ ਰੂਪ ਦੇਣਾ, ਉਹੀ ਉਹਨਾਂ ਜਿਹੜੇ ਨੇ ਵੀ ਚਿੰਨ੍ਹ ਵਰਤੇ ਗਏ ਨੇ, ਜਿੰਨੇ ਵੀ ਅਸੀਂ ਚਿੰਨ੍ਹ ਵਰਤਾਂਗੇ, ਜਿਵੇਂ ਸਿਆਰੀ ਆ ਗਈ, ਸਾਡੀ ਬਿੰਦੀ ਆ ਗਈ, ਜਿਹੜੇ ਪੈਰ 'ਚ ਪੈਂਦੇ ਨੇ ਸਾਡੇ ਉਹ ਸਾਰੇ ਅੱਖਰ ਆ ਗਏ, ਉਹਨਾਂ ਸਾਰਿਆਂ ਨੂੰ ਜੋੜ ਕੇ ਜਿਹੜਾ ਸਮੂਹ ਆ ਉਹਨੂੰ ਆਪਾਂ ਲਿਪੀ ਕਹਿੰਦੇ ਆ। ਜਿਵੇਂ ਆਪਾਂ ਜਦੋਂ ਸਾਰੇ ਵਰਨ ਲੈ ਲੈਂਦੇ ਆ, ਵਿੱਚ ਕੋਈ ਵੀ ਆਪਾਂ ਲਗਾ ਮਾਤਰਾ ਨਹੀਂ ਲੈਂਦੇ, ਤਾਂ ਉਹਨਾਂ ਨੂੰ ਸਾਰਿਆਂ ਨੂੰ ਜਦੋਂ ਆਪਾਂ ਇੱਕ ਮਤਲਬ ਲਗਾਤਾਰ ਲਿਖਦੇ ਹਾਂ ਤਾਂ ਉਹਨੂੰ ਆਪਾਂ ਵਰਣਮਾਲਾ ਕਹਿ ਦਿੰਦੇ ਹਾਂ। ਤਾਂ ਜਦੋਂ ਇਹ ਸਾਰੇ ਚਿੰਨ੍ਹਾਂ ਨੂੰ ਆਪਾਂ ਮਿਲਾ ਕੇ ਉਹਨੂੰ ਆਪਾਂ ਕਹਾਂਗੇ ਲਿਪੀ।
ਹਰ ਭਾਸ਼ਾ ਦੇ ਲਿਖਤੀ ਰੂਪ ਲਈ ਕਿਸੇ ਵਿਸ਼ੇਸ਼ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਸਾਡੀ ਜਿਹੜੀ ਪੰਜਾਬੀ ਆ, ਪੰਜਾਬੀ ਸਾਡੀ ਲੈਂਗੁਏਜ ਆ, ਤਾਂ ਉਹਨੂੰ ਲਿਖਣ ਲਈ ਅਸੀਂ ਕਿਹੜੀ ਵਰਤਦੇ ਹਾਂ? ਗੁਰਮੁਖੀ ਲਿਪੀ। ਹਿੰਦੀ ਇੱਕ ਲੈਂਗੁਏਜ ਆ, ਹਿੰਦੀ ਵਾਲੇ ਆਪਣੀ ਜਿਹੜੀ ਹਿੰਦੀ ਭਾਸ਼ਾ ਉਹਨੂੰ ਲਿਖਣ ਲਈ ਵਰਤਦੇ ਨੇ ਦੇਵਨਾਗਰੀ ਲਿਪੀ। ਅੰਗਰੇਜ਼ੀ ਇੱਕ ਲੈਂਗੁਏਜ ਆ, ਬਟ ਅੰਗਰੇਜ਼ੀ ਨੂੰ ਲਿਖਣ ਲਈ ਉਹ ਜਿਹੜੀ ਲਿਪੀ ਵਰਤਦੇ ਨੇ ਉਹਨੂੰ ਆਪਾਂ ਕਹਿੰਦੇ ਹਾਂ ਰੋਮਨ ਲਿਪੀ। ਉਰਦੂ ਲਈ ਆਪਾਂ ਵਰਤਦੇ ਹਾਂ ਫਾਰਸੀ ਲਿਪੀ। ਓਕੇ, ਤਾਂ ਹਰੇਕ ਭਾਸ਼ਾ ਦੀ ਆਪਣੀ ਵੱਖਰੀ ਵੱਖਰੀ ਲਿਪੀ ਹੁੰਦੀ ਹੈ। ਹਰ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਲਈ ਵੱਖਰੋ ਵੱਖਰੇ ਚਿੰਨ੍ਹ ਹੁੰਦੇ ਨੇ। ਓਕੇ, ਕੋਈ ਵੀ ਭਾਸ਼ਾ ਉਹਨੂੰ ਲਿਖਣ ਲਈ ਛੋਟੇ ਛੋਟੇ ਚਿੰਨ੍ਹ ਵੀ, ਜਿਵੇਂ ਆਪਾਂ ਕੋਈ ਨੱਕ ਚੋਂ ਆਵਾਜ਼ ਕੱਢਣੀ ਆ ਤਾਂ ਆਪਾਂ ਬਿੰਦੀ ਦੀ ਵਰਤੋਂ ਕਰਦੇ ਹਾਂ, ਆਪਾਂ ਕਿਤੇ ਕੋਈ ਦਾਬ ਦੇਣੀ ਆ ਜਾਂ ਮਤਲਬ ਕੋਈ ਵੀ ਲੰਬੀ ਆਵਾਜ਼ ਲੈ ਕੇ ਜਾਣੀ ਆ ਤਾਂ ਆਪਾਂ ਉੱਥੇ ਵੱਖਰੇ ਵੱਖਰੇ ਚਿੰਨ੍ਹ ਵਰਤਦੇ ਹਾਂ। ਤਾਂ ਇਹਨਾਂ ਵਾਸਤੇ ਜਿਹੜੀ ਇਹ ਲਿਪੀ ਹੁੰਦੀ ਆ ਉਹਦੀ ਛੋਟੀ ਤੋਂ ਛੋਟੀ ਇਕਾਈ ਨੂੰ, ਮਤਲਬ ਲਿਪੀ ਦੀ ਛੋਟੀ ਤੋਂ ਛੋਟੀ ਇਕਾਈ ਨੂੰ ਆਪਾਂ ਲਿਪਾਂਕ ਆਖਾਂਗੇ। ਛੋਟੀ ਤੋਂ ਛੋਟੀ ਇਕਾਈ ਲਈ ਜਿਹੜਾ ਆਪਾਂ ਪੰਜਾਬੀ 'ਚ ਸ਼ਬਦ ਲੈਤਾ ਉਹ ਆਪਾਂ ਲੈਤਾ ਲਿਪਾਂਕ। ਤਾਂ ਲਿਪਾਂਕ ਗੁਰਮੁਖੀ ਲਿਪੀ ਦਾ ਛੋਟੇ ਤੋਂ ਛੋਟਾ ਅੰਗ ਜਾਂ ਇਕਾਈ ਆ। ਇਹ ਤੁਹਾਡਾ PYQ ਸੀਗਾ, ਉਹਨਾਂ ਨੇ ਪੁੱਛਿਆ ਸੀਗਾ ਗੁਰਮੁਖੀ ਲਿਪੀ ਦੇ ਛੋਟੇ ਤੋਂ ਛੋਟੇ ਅੰਗ ਜਾਂ ਇਕਾਈ ਨੂੰ ਕੀ ਕਵਾਂਗੇ। ਉਹਨਾਂ ਨੇ ਕਿਹਾ ਸੀ ਵਰਨ ਕਵਾਂਗੇ, ਅੱਖਰ ਕਵਾਂਗੇ, ਲਗਾ ਮਾਤਰਾ ਕਵਾਂਗੇ ਜਾਂ ਲਿਪਾਂਕ ਕਵਾਂਗੇ। ਤਾਂ ਉਹਦਾ ਆਨਸਰ ਆਉਣਾ ਸੀ ਪੁੱਤ ਲਿਪਾਂਕ। ਓਕੇ, ਤਾਂ ਜਿਹੜੀ ਲਿਪੀ ਹੈਗੀ ਆ, ਜਿਵੇਂ ਹੁਣ ਵਰਣਮਾਲਾ, ਉਹਨਾਂ ਨੇ ਇਕੱਲਾ ਆਪਾਂ ਨੂੰ ਰਾਰਾ ਦੇਤਾ ਕਿ ਇਹਨੂੰ ਆਪਾਂ ਕੀ ਆਖਾਂਗੇ, ਇਹਨੂੰ ਲਗਾ ਮਾਤਰਾ ਆਖਾਂਗੇ, ਇਹਨੂੰ ਕੀ ਆਖਾਂਗੇ, ਆਪਾਂ ਕਵਾਂਗੇ ਇਹਨੂੰ ਵਰਨ ਆਖਾਂਗੇ ਕਿਉਂਕਿ ਇਹ ਅੱਖਰ ਆ। ਤਾਂ ਇਸ ਤਰੀਕੇ ਨਾਲ ਜਿਵੇਂ ਉਹਨਾਂ ਨੇ ਲਿਪੀ ਦੇ ਵਿੱਚੋਂ ਕੋਈ ਵੀ ਚੀਜ਼ ਕੱਢ ਕੇ ਆਪਾਂ ਨੂੰ ਦੇਤੀ ਅਲੱਗ ਤੋਂ, ਤਾਂ ਉਹਨੂੰ ਆਪਾਂ ਕੀ ਕਵਾਂਗੇ, ਲਿਪਾਂਕ ਆਖਾਂਗੇ। ਤਾਂ ਲਿਪੀ ਦੀਆਂ ਮੁੱਖ ਰੂਪ ਵਿੱਚ ਤਿੰਨ ਕਿਸਮਾਂ ਹੁੰਦੀਆਂ ਨੇ ਆਲ ਓਵਰ। ਕੱਲੀਆਂ ਮੈਂ ਪੰਜਾਬੀ ਦੀ ਗੱਲ ਨਹੀਂ ਕਰ ਰਹੀ ਇੱਥੇ, ਆਲ ਓਵਰ ਜੇ ਆਪਾਂ ਕੋਈ ਵੀ ਲਿਪੀ ਦੇਖਦੇ ਹਾਂ ਉਹਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ। ਇੱਕ ਤਾਂ ਹੁੰਦੀ ਹੈ ਭਾਵ ਲਿਪੀ, ਇੱਕ ਹੁੰਦੀ ਹੈ ਅੱਖਰ ਲਿਪੀ, ਇੱਕ ਹੁੰਦੀ ਹੈ ਧੁਨੀ ਲਿਪੀ। ਤਾਂ ਤਿੰਨ ਕਿਸਮਾਂ ਦੀ ਸਾਨੂੰ ਲਿਪੀ ਮਿਲਦੀ ਆ। ਤਾਂ ਇਹਦੇ ਵਿੱਚ ਹੁਣ ਲਿਪੀ ਦੇ ਵਿੱਚ ਕੁਝ ਸਿੰਬਲ ਹੋਣਗੇ, ਤਾਂ ਜਿਵੇਂ ਆਪਾਂ ਕਹਿੰਦੇ ਆ ਕਿ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਜੋ ਵੀ ਸਾਨੂੰ ਲਿਪੀ ਮਿਲੀ ਉਹਨੂੰ ਆਪਾਂ ਪੜ੍ਹ ਨਹੀਂ ਸਕੇ, ਬਟ ਉਹਦੇ ਵਿੱਚ ਇੱਕ ਚੀਜ਼ ਆ ਕਿ ਜਿਹੜੀ ਮੱਛੀ ਦਾ ਸਿੰਬਲ ਆ ਉਹ ਸਭ ਤੋਂ ਵੱਧ ਵਰਤਿਆ ਗਿਆ। ਸਿੰਧੂ ਘਾਟੀ ਦੀ ਜਿਹੜੀ ਲਿਪੀ ਹੈ ਜਿਹਨੂੰ ਆਪਾਂ ਨਹੀਂ ਪੜ੍ਹ ਸਕੇ, ਉਹਦੇ ਵਿੱਚ ਮੱਛੀ ਦਾ ਸਿੰਬਲ ਆਪਣੇ ਤੋਂ ਸਭ ਤੋਂ ਵੱਧ ਵਰਤਿਆ ਗਿਆ। ਤਾਂ ਉਹਨੂੰ ਅਸੀਂ ਕਵਾਂਗੇ ਕੋਈ ਵੀ ਸਿੰਬਲ ਦੇਖ ਕੇ ਸਾਡੇ ਅੰਦਰ ਕੋਈ ਭਾਵ ਹੁੰਦਾ ਹਨਾ, ਤਾਂ ਉਹਨੂੰ ਆਪਾਂ ਚਿੱਤਰ ਲਿਪੀ ਕਹਿੰਦੇ ਹਾਂ। ਜਿਹੜੀ ਅੱਜ ਕੱਲ੍ਹ ਚੀਨ ਦਾ ਜਿਹੜਾ ਚੀਨ ਦੇਸ਼ ਆ ਉਹਦੀ ਚੀਨੀ ਜਿਹੜੀ ਭਾਸ਼ਾ ਉਹਦੀ ਜਿਹੜੀ ਲਿਪੀ ਆ ਉਹਦੇ ਵਿੱਚ ਆਪਾਂ ਚਿੱਤਰ ਲਿਪੀ ਦੇਖਦੇ ਹਾਂ। ਅੱਖਰ ਲਿਪੀ ਜਿਹੜੀ ਸਾਡੇ ਵੀ ਗੁਰਮੁਖੀ ਲਿਪੀ ਵਿੱਚ ਵਰਤੀ ਜਾਂਦੀ ਆ, ਤੇ ਧੁਨੀ ਲਿਪੀ। ਤਾਂ ਜਦੋਂ ਵੀ ਅਸੀਂ ਕੋਈ ਵੀ ਅੱਖਰ ਲਿਖਦੇ ਹਾਂ ਉਹਦੀ ਆਪਾਂ ਅਲੱਗ ਤੋਂ ਕੋਈ ਧੁਨੀ ਮਤਲਬ ਲੈਣੀ ਹੋਵੇ ਤਾਂ ਉਹਨੂੰ ਆਪਾਂ ਲਗਾ ਮਾਤਰਾ ਦੇ ਕੇ ਉਹ ਮਤਲਬ ਉਚਾਰਦੇ ਹਾਂ। ਤਾਂ ਧੁਨੀ ਲਿਪੀ ਰੋਮਨ ਲਿਪੀ ਵਿੱਚ ਵਰਤੀ ਜਾਂਦੀ ਆ। ਤਾਂ ਅੱਖਰ ਲਿਪੀ ਜਿੱਥੇ ਸੁਰ ਹੋਵੇ, ਤਾਂ ਪੰਜਾਬੀ ਤੇ ਸੰਸਕ੍ਰਿਤ ਇਹ ਦੋਵੇਂ ਲੈਂਗੁਏਜ ਇੱਦਾਂ ਦੀਆਂ ਨੇ ਜਿਹਦੇ ਵਿੱਚ ਸੁਰ ਹੈਗੀ ਆ, ਕਿ ਮਤਲਬ ਆਪਾਂ ਦੇਖਦੇ ਹਾਂ ਤਿੰਨੇ ਸੁਰ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ। ਤੇ ਜਿਹੜੀ ਸਾਡੀ ਹੈਗੀ ਗੁਰਮੁਖੀ ਲਿਪੀ, ਗੁਰਮੁਖੀ ਲਿਪੀ ਵਿੱਚ ਉਚਾਰ, ਖੰਡੀ ਤੇ ਧੁਨੀ ਲਿਪੀ ਦੋਵੇਂ ਸ਼੍ਰੇਣੀਆਂ ਦੇ ਲੱਛਣ ਮਿਲਦੇ ਨੇ।
ਤਾਂ ਜਿਹੜੀ ਸਾਡੀ ਗੁਰਮੁਖੀ ਲਿਪੀ ਆ, ਉਹਦੇ ਵਿੱਚ ਪਾਵ ਲਿਪੀ, ਕਿਉਂਕਿ ਚਿੰਨ੍ਹ ਦਾ ਸਾਨੂੰ ਕੋਈ ਵੀ ਨਹੀਂ ਮਿਲਦਾ ਨਾ। ਆਪਾਂ ਕਦੇ ਦੇਖਿਆ, ਜਿੰਨੀ ਵੀ ਸਾਨੂੰ ਗੁਰਮੁਖੀ ਲਿਪੀ ਮਿਲਦੀ ਆ, ਉਹਦੇ ਵਿੱਚ ਸਾਨੂੰ ਕਿਸੇ ਵੀ ਤਰੀਕੇ ਨਾਲ ਨਾ ਕਿਸੇ ਜਾਨਵਰ ਦਾ, ਨਾ ਕਿਸੇ ਪੰਛੀ ਦਾ ਕੋਈ ਵੀ ਚਿੰਨ੍ਹ ਨਹੀਂ ਮਿਲਦਾ। ਉਹਦੇ ਵਿੱਚ ਜਾਂ ਤਾਂ ਸਾਨੂੰ ਅੱਖਰ ਮਿਲਦੇ ਨੇ ਤੇ ਜਾਂ ਸਾਨੂੰ ਧੁਨੀ ਮਿਲਦੀ ਆ। ਆਪਾਂ ਕਹਿੰਦੇ ਕਿ ਮਤਲਬ ਉੱਚੀ ਧੁਨੀ, ਨੀਵੀਂ। ਜਿਵੇਂ ਹੁਣ ਅੱਗੇ ਆਪਾਂ ਗੂੜ੍ਹ ਲਿਪਾਂਕ ਕਵਾਂਗੇ, ਤਾਂ ਇਹਨਾਂ ਦੇ ਆਪਾਂ ਦੇਖਾਂਗੇ ਜਦੋਂ ਇਹ ਅੱਖਰ ਦੀ ਸਟਾਰਟਿੰਗ 'ਚ ਆ ਜਾਣਗੇ, ਜਦੋਂ ਅੱਖਰ ਦੇ ਸੈਂਟਰ 'ਚ ਆਉਣਗੇ ਜਾਂ ਲਾਸਟ ਤੇ ਆਉਣਗੇ, ਤਾਂ ਇਹ ਆਪਣੀ ਕੀ ਕਰ ਲੈਣਗੇ? ਸੁਰ ਚੇਂਜ ਕਰ ਲੈਣਗੇ। ਓਕੇ, ਤਾਂ ਸਾਡੀ ਗੁਰਮੁਖੀ ਲਿਪੀ ਅੱਖਰ ਲਿਪੀ ਤੇ ਧੁਨੀ ਲਿਪੀ ਦਾ ਮੇਲ ਆ। ਤਾਂ ਇਹਦੇ ਵਿੱਚ ਪੁੱਤ ਹੁਣ ਤੱਕ ਆਪਾਂ ਇਹ ਦੇਖਿਆ ਕਿ ਲਿਪੀ ਕੀ ਹੁੰਦੀ ਆ। ਕਿਸੇ ਵੀ ਭਾਸ਼ਾ ਨੂੰ ਲਿਖਣ ਵਾਲੇ ਚਿੰਨ੍ਹਾਂ ਦੇ ਸਮੂਹ ਨੂੰ ਆਪਾਂ ਲਿਪੀ ਕਹਿੰਦੇ ਆ। ਦੂਜੀ ਗੱਲ ਆਪਾਂ ਦੇਖੀ ਆ ਲਿਪਾਂਕ ਕੀ ਹੁੰਦਾ। ਤਾਂ ਲਿਪੀ ਦੇ ਛੋਟੀ ਤੋਂ ਛੋਟੀ ਇਕਾਈ ਨੂੰ ਅਸੀਂ ਲਿਪਾਂਕ ਆਖਾਂਗੇ। ਤੇ ਜਿਹੜੀ ਇਹ ਲਿਪੀ ਆ, ਇਹ ਅਸਲ ਦੇ ਵਿੱਚ ਤਿੰਨ ਕਿਸਮਾਂ ਦੀ ਅੱਗੇ ਹੁੰਦੀ ਆ, ਤੇ ਜਿਹੜੀ ਸਾਡੀ ਗੁਰਮੁਖੀ ਲਿਪੀ, ਅੱਖਰ ਲਿਪੀ ਤੇ ਧੁਨੀ ਲਿਪੀ ਦਾ ਮੇਲ ਆ। ਓਕੇ, ਤੇ ਜਿਵੇਂ ਹੁਣ ਇਹਨੂੰ ਜਦੋਂ ਪੁੱਤ ਜਿਹੜੇ ਜਮਾਂ ਨਵੇਂ ਬੱਚੇ ਨੇ, ਜਿਵੇਂ ਹੁਣ ਇਹ ਹੈਗਾ ਗੀਤ ਆ ਤੇ ਇਹ ਹੈਗਾ ਗੀਤ ਆ। ਜਦੋਂ ਇਹਦੇ ਵਿੱਚ ਪੁੱਤ ਆਪਾਂ ਸੁਰ, ਸੁਰ ਮੈਂ ਬੋਲ ਰਹੀ ਹਾਂ, ਸਵਰ ਨਹੀਂ ਬੋਲ ਰਹੀ। ਕਈ ਵਾਰੀ ਬੱਚੇ ਜਿਹੜੇ ਜੰਮੀ ਪੰਜਾਬੀ ਕਰਨ ਸਟਾਰਟਿੰਗ ਤੋਂ ਲੱਗੇ ਹੁੰਦੇ ਆ ਹਨਾ, ਜਿਨ੍ਹਾਂ ਨੇ ਇੰਗਲਿਸ਼ ਮੀਡੀਅਮ 'ਚ ਪੜ੍ਹੇ ਹੁੰਦੇ ਆ, ਸੁਰ, ਤਾਂ ਇਹਦੇ ਵਿੱਚ ਕਿੰਨੀਆਂ ਸੁਰ ਧੁਨੀਆਂ ਵਰਤੀਆਂ ਗਈਆਂ। ਜਦੋਂ ਇਹਨੂੰ ਤੋੜਾਂਗੇ ਪੁੱਤ, ਇਹਦੇ ਵਿੱਚ ਇਸ ਤਰੀਕੇ ਨਾਲ ਇਹ ਟੁੱਟਦਾ। ਤਾਂ ਇਹ ਜਿਹੜਾ ਕੰਨਾ ਲੱਗਿਆ ਨਾ, ਜਿਹਨੂੰ ਤੁਸੀਂ ਇਕੱਲਾ ਕੰਨਾ ਕਵਾਂਗੇ, ਇਹ ਕੰਨਾ ਨਹੀਂ ਪੁੱਤ। ਇਹ ਜਿੰਨੀਆਂ ਸਾਡੇ ਤਿੰਨ ਸਵਰ ਸੀਗੇ, ਇਹਨਾਂ ਤਿੰਨ ਸਵਰਾਂ ਨੂੰ ਜਦੋਂ ਲਗਾ ਮਾਤਰਾ ਲੱਗ ਜਾਂਦੀ ਤਾਂ 10 ਸਵਰ ਧੁਨੀਆਂ ਨਿਕਲਦੀਆਂ। ਤਾਂ ਜਿਹੜੇ ਇਹ ਸਿਆਰੀ, ਬਿਆਰੀ, ਕੰਨਾ, ਔਂਕੜ, ਦਲੈਂਕੜ, ਲਾਵਾਂ, ਦਲਾਵਾਂ, ਹੋੜਾ, ਕਨੋੜਾ ਇਹ ਲੱਗੇ ਹੁੰਦੇ ਨੇ, ਤਾਂ ਇਹ ਇਸ ਸਵਰਾਂ ਦੇ ਨਾਲ ਹੀ ਆਉਣਗੇ। ਤੇ ਜਦੋਂ ਆਪਾਂ ਇਹਨਾਂ ਨੂੰ ਤੋੜਾਂਗੇ ਤਾਂ ਇਹ ਟੁੱਟਣਗੇ ਇਹ ਵਾਲੀ ਸੁਰ ਦੇ ਵਿੱਚ। ਤਾਂ ਹੁਣ ਜਿਵੇਂ ਇਹ ਸੀਗਾ, ਐਂਡ ਤੇ ਮੁਕਤਾ ਆ ਗਿਆ ਦਾ, ਤਾਂ ਅੱਗੇ ਕੋਈ ਸੁਰ ਨਹੀਂ ਆਈ। ਇਹਦੇ ਪਿੱਛੇ ਕੰਨਾ ਆ ਗਿਆ ਸੀ ਤੇ ਇੱਥੇ ਆ ਆ ਗਿਆ। ਤਾਂ ਇੱਥੇ ਕੀ ਹੈ? ਲੰਬੀ ਸੁਰ ਬਾਗੀ, ਇੱਥੇ ਲੰਬੀ ਸੁਰ ਬਾਗੀ। ਓਕੇ, ਤਾਂ ਇਹਨੂੰ ਇਸ ਤਰੀਕੇ ਨਾਲ ਤੋੜਿਆ ਜਾਂਦਾ। ਓਕੇ, ਤਾਂ ਹੁਣ ਆਪਾਂ ਦੇਖਣੇ ਆ ਲਿਪਾਂਕ ਕਿ ਸਾਡੇ ਕੋਲੇ ਟੋਟਲ, ਜੇ ਸਿੰਪਲ ਹੀ ਪੁੱਛ ਲੈਣ, ਸਾਡੇ ਕੋਲੇ ਪੰਜਾਬੀ ਗੁਰਮੁਖੀ ਲਿਪੀ ਵਿੱਚ ਟੋਟਲ ਲਿਪਾਂਕ ਕਿੰਨੇ ਨੇ? ਟੋਟਲ ਹੈਗੇ ਨੇ ਸਾਡੇ ਕੋਲੇ 56 ਲਿਪਾਂਕ। ਵਰਨ ਤੇ ਵਰਨਮਾਲਾ, ਵਿਅੰਜਨ ਤੇ ਸਵਰ, ਉਹ ਪੁੱਤ ਅਲੱਗ ਨੇ। ਅੱਜ ਆਪਾਂ ਗੱਲ ਕਰ ਰਹੇ ਹਾਂ ਲਿਪਾਂਕ ਦੀ, ਸਾਡੇ ਕੋਲੇ ਟੋਟਲ ਕਿੰਨੇ ਸਿੰਬਲ ਨੇ। ਲਿਪੀ ਦੀ ਛੋਟੇ ਤੋਂ ਛੋਟੇ ਸਿੰਬਲ ਦੀ ਗੱਲ ਕਰ ਰਹੇ ਹਾਂ। ਜੇ ਆਪਾਂ ਉਹਨੂੰ ਛੋਟੇ ਛੋਟੇ ਸਿੰਬਲਾਂ 'ਚ ਤੋੜਾਂਗੇ, ਜੇ ਆਪਾਂ ਉਹਨਾਂ ਨੂੰ ਛੋਟੇ ਤੋਂ ਛੋਟੇ ਸਿੰਬਲਾਂ ਦੇ ਵਿੱਚ ਤੋੜਾਂਗੇ ਪੁੱਤ, ਤੇ ਉਹ ਟੋਟਲ ਕਿੰਨੇ ਨੇ? ਉਹ ਹੈਗੇ ਨੇ ਸਾਡੇ ਕੋਲੇ 56। ਹਰੇਕ ਲਿਪਾਂਕ ਦਾ ਕੋਈ ਨਾ ਕੋਈ ਨਾਮ ਹੁੰਦਾ। ਜਿਵੇਂ ਹੁਣ ਆਪਾਂ ਰੋਮਨ ਦੇ ਵਿੱਚ ਦੇਖਦੇ ਹਾਂ ਤਾਂ ABC ਆਪਾਂ ਸਾਡੇ ਦੇਖ ਲੈਂਦੇ ਹਾਂ, ਤਾਂ ਉਹ ਆਪਾਂ ਦੇਖ ਲੈਂਦੇ ਊੜਾ, ਆੜਾ, ਈੜੀ, ਸਿਆਰੀ, ਬਿਆਰੀ, ਔਂਕੜ, ਦਲੈਂਕੜ। ਓਕੇ ਪੁੱਤ, ਹਰੇਕ ਲਿਪਾਂਕ ਦੀ ਕੋਈ ਨਾ ਕੋਈ ਸ਼ਕਲ ਹੁੰਦੀ ਆ। ਓਕੇ, ਤਾਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਲਿਪਾਂਕ ਦੇ ਵਿੱਚ ਆਉਂਦੇ ਨੇ, ਉਹ ਸਾਡੇ ਆ ਜਾਂਦੇ ਨੇ ਸਵਰ। ਓਕੇ, ਤਾਂ ਇਹ ਬਸ ਇੱਕ ਸਕਿੰਟ।
ਓਕੇ, ਜਿਹੜੇ ਇਹ ਸਟਾਰਟਿੰਗ ਦੇ ਵਿੱਚ ਇਹ ਤਿੰਨ ਨੇ, ਇਹ ਹੈਗੇ ਨੇ ਸਾਡੇ ਸਵਰ, ਬਾਕੀ ਸਾਰੇ ਸਾਡੇ ਹੈਗੇ ਨੇ ਵਿਅੰਜਨ। ਹਰੇਕ ਲਿਪਾਂਕ ਦੀ ਸ਼ਕਲ ਇੱਕ ਵਾਰ ਹੀ ਆਊਗੀ। ਓਕੇ, ਹੁਣ ਜਦੋਂ ਆਪਾਂ ਦੇਖਾਂਗੇ ਤਾਂ 56 ਦੇ ਵਿੱਚ ਸਾਡੀਆਂ ਸਿਆਰੀਆਂ, ਬਿਆਰੀਆਂ, ਔਂਕੜ, ਦਲੈਂਕੜ, ਬਿੰਦੀ, ਇਹ ਸਾਰੇ ਆਉਣਗੇ। ਓਕੇ, ਤਾਂ ਜਿਹੜੇ ਸਾਡੇ ਮਤਲਬ ਗੁਰਮੁਖੀ ਲਿਪੀ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ? ਗੁਰਮੁਖੀ ਲਿਪੀ ਦੇ ਪਿਤਾ ਸਾਡੇ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਜਿਹੜੀ ਇਹ ਸੈਟਿੰਗ ਕਰੀ ਹੋਈ ਹੈ ਸਾਡੀ ਵਰਣਮਾਲਾ ਦੀ, ਤਾਂ ਉਹ ਸਾਡੇ ਗੁਰੂ ਜੀ ਨੇ ਕਰੀ ਹੋਈ ਹੈ। ਓਕੇ, ਤਾਂ ਹੁਣ ਪੁੱਤ ਇਹਦੇ ਵਿੱਚ ਇੱਕ ਗੱਲ ਰੱਖਣੀ ਹੈ, ਜਿਹੜਾ ਆਪਾਂ ਪਿਛਲੀ ਕਲਾਸ ਦੇ ਵਿੱਚ ਵੀ ਕਰਿਆ ਕਿ ਜਦੋਂ ਅਸੀਂ ਆਦੀ ਗੁਰਮੁਖੀ ਲਿਪੀ ਨੂੰ ਉਚਾਰਨਾ ਸਟਾਰਟ ਕਰਦੇ ਹਾਂ ਨਾ, ਇਹ ਸਾਡੇ ਸੰਘ ਚੋਂ ਸਟਾਰਟ ਹੁੰਦੇ ਨੇ। ਆਪਾਂ ਵਿਅੰਜਨ ਕਰੇ ਆ, ਹਜੇ ਆਪਾਂ ਸਵਰ ਨਹੀਂ ਕਰੇ ਆਪਣੀ ਕਲਾਸ 'ਚ। ਤਾਂ ਸਵਰ ਜਿਹੜੇ ਵਿਅੰਜਨ ਨੇ, ਇਹ ਪਹਿਲਾਂ ਸਾਡੇ ਹਾਹੇ ਦਾ ਜਨਮ ਹੁੰਦਾ। ਇੱਕ ਹੀ ਸਾਡੇ ਕੋਲ ਸੁਰ ਧੁਨੀ, ਜਿਹੜੀ ਸਾਡੇ ਨਾਦ ਧੁਨੀ ਕਵਾਂਗੇ, ਇਹ ਪਹਿਲਾਂ ਸੰਘ ਦੇ ਵਿੱਚੋਂ ਹਾ ਹਾ, ਉਦੋਂ ਬਾਅਦ ਕੱਕਾ ਵਾਲਾ ਜਿਹੜੀ ਲਾਈਨ ਆ, ਕੱਕਾ, ਖੱਖਾ, ਗੱਗਾ, ਉਹਦੇ ਬਾਅਦ ਚੱਚਾ, ਛੱਛਾ, ਜੱਜਾ। ਤਾਂ ਇਹ ਪਿੱਛੇ ਤੋਂ ਲੈ ਕੇ ਜਮਾ ਸੰਘ ਤੋਂ ਲੈ ਕੇ ਜਮਾ ਸਾਡੇ ਪੱਪਾ, ਫੱਫਾ, ਬੱਬਾ, ਬੁੱਲਾਂ ਤੇ ਆ ਕੇ ਖਤਮ ਹੁੰਦੀ ਸੀ। ਉਸ ਤਰੀਕੇ ਨਾਲ ਹੀ ਪੁੱਤ ਜਿਹੜੇ ਸਾਡੇ ਇਹ ਤਿੰਨੇ ਸਵਰ ਨੇ, ਇਹ PYQ ਸੀਗਾ ਕਿ ਜਿਹੜੇ ਸਾਡੇ ਇਹ ਵਿਅੰਜਨ ਹੈਗੇ ਨੇ, ਇਹ ਅੱਗੇ ਤੋਂ ਪਿੱਛੇ ਵੱਲ ਜਾਂਦੇ ਨੇ, ਸੈਂਟਰ ਤੋਂ ਅੱਗੇ ਵੱਲ ਆਉਂਦੇ ਨੇ, ਜਾਂ ਇੱਕ ਮਤਲਬ ਜਿਹੜਾ ਪਹਿਲਾ ਵਾਲਾ ਵਰਗ ਹੈ ਇੱਕ ਜਗ੍ਹਾ ਤੋਂ ਹੁੰਦਾ ਨਹੀਂ, ਇੱਕ ਜਗ੍ਹਾ ਤੋਂ ਨਹੀਂ ਹੁੰਦਾ, ਇਹ ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਹੁੰਦਾ, ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਨਹੀਂ ਇਹਨਾਂ ਦਾ ਜਨਮ ਹੁੰਦਾ। ਜਿਹੜੇ ਸਾਡੇ ਸਵਰ ਨੇ, ਇਹ ਵੀ ਇਸ ਤਰੀਕੇ ਨਾਲ ਹੀ ਗੁਰੂ ਜੀ ਨੇ ਸੈੱਟ ਕਰੇ ਨੇ। ਵੇਖੋ, ਪਹਿਲਾਂ ਊੜਾ ਜਮਾ ਆਪਣੇ ਸੰਘ 'ਚ, ਫਿਰ ਸੈਂਟਰ 'ਚ ਆੜਾ, ਫਿਰ ਜਮਾ ਫਰੰਟ ਤੇ ਈਡੀ। ਤਾਂ ਜੇ ਉਹ ਪਿਛਲੇ ਪੇਪਰ 'ਚ ਤੁਹਾਨੂੰ ਵਿਅੰਜਨ ਦਾ ਪੁੱਛ ਲਿਆ, ਤਾਂ ਆਉਣ ਵਾਲੇ ਪੇਪਰ 'ਚ ਤੁਹਾਨੂੰ ਸਵਰ ਵੀ ਪੁੱਛ ਸਕਦਾ। ਤਾਂ ਸਵਰ ਸਾਡੇ ਹੈਗੇ ਨੇ ਤਿੰਨ, ਤੇ ਇਹਨਾਂ ਦਾ ਜਨਮ ਵੀ ਸਾਡੇ ਪਿੱਛੇ, ਮਤਲਬ ਮੂੰਹ ਦੇ ਪਿਛਲੇ ਹਿੱਸੇ ਤੋਂ ਅੱਗੇ ਵੱਲ ਆਉਂਦਾ, ਊੜਾ, ਆੜਾ, ਈਡੀ। ਓਕੇ, ਫਰੰਟ ਤੇ ਆ ਜਾਂਦੀ ਹੈ ਈਡੀ। ਇਸ ਤਰੀਕੇ ਨਾਲ ਹੀ ਸਾਡੇ ਵਿਅੰਜਨ ਨੇ, ਇਹ ਆਪਾਂ ਪਿਛਲੀ ਕਲਾਸ 'ਚ ਦੇਖੇ ਸੀਗੇ। ਤਾਂ ਹੁਣ ਅਸੀਂ ਸਟਾਰਟ ਕਰਦੇ ਹਾਂ ਸਾਡੇ ਲਿਪਾਂਕ। ਇਹਦੇ ਵਿੱਚ ਸਾਡੇ ਕੋਲ ਟੋਟਲ ਕਿੰਨੇ ਲਿਪਾਂਕ ਨੇ? ਤਾਂ ਹੁਣ ਇਹਦੇ ਵਿੱਚ ਜਿਹੜੇ ਸਟਾਰਟਿੰਗ ਦੇ ਵਿੱਚ ਸਾਡੇ ਕੋਲ ਆਉਂਦੇ ਨੇ ਤਿੰਨ ਸਵਰ, ਤਾਂ ਜਿਹੜਾ ਊੜਾ, ਇਹ ਮੂੰਹ ਦੇ ਜਮਾ ਪਿੱਛੋਂ ਇਹਦਾ ਜਨਮ ਹੁੰਦਾ, ਆੜੇ ਦਾ ਵਿਚਕਾਰ ਸੈਂਟਰ ਤੋਂ, ਤੇ ਜਿਹੜੀ ਸਾਡੇ ਕੋਲੇ ਈਡੀ ਆ, ਉਹ ਹੈਗਾ ਸਾਡੇ ਕੋਲੇ ਅਗਲਾ ਸਵਰ। ਓਕੇ, ਤਾਂ ਹੁਣ ਜਿਹੜਾ ਸਾਡਾ ਗੁਰਮੁਖੀ ਲਿਪੀ ਦਾ ਲਿਪਾਂਕ ਆ, ਉਹ ਕੱਲੀ ਲਿਪੀ ਵੰਡੀ ਸੀ ਆਪਾਂ ਆਲ ਓਵਰ ਸਾਰਿਆਂ ਦੀ ਲਿਪੀ, ਆਪਾਂ ਚੀਨੀ ਲਿਪੀ ਵੀ ਵੇਖੀ, ਰੋਮਨ ਲਿਪੀ ਵੀ ਵੇਖੀ। ਜਿਹੜਾ ਸਾਡਾ ਗੁਰਮੁਖੀ ਲਿਪੀ ਦਾ ਲਿਪਾਂਕ ਆ, ਇਹਨੂੰ ਆਪਾਂ ਦੋ ਹਿੱਸਿਆਂ 'ਚ ਵੰਡਦੇ ਆ। ਲਿਪੀ ਨੂੰ ਨਹੀਂ ਵੰਡਦੇ ਪੁੱਤ, ਲਿਪਾਂਕ ਨੂੰ ਵੰਡਦੇ ਆ। ਉਹ ਜਿਹੜਾ ਵੀ ਇੱਕ ਅੱਧਾ ਸਾਡੇ ਕੋਲ ਜੋ ਵੀ ਸਿੰਬਲ ਆਉਂਦਾ, ਅਸੀਂ ਉਹਨਾਂ ਨੂੰ ਵੰਡਦੇ ਆ, ਲਿਪਾਂਕ ਨੂੰ ਦੋ ਹਿੱਸਿਆਂ ਦੇ ਵਿੱਚ। ਓਕੇ, ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਇੱਕ ਹੈਗੇ ਨੇ ਸਾਡੇ ਮੁਕਤ ਲਿਪਾਂਕ, ਇੱਕ ਹੈਗੇ ਨੇ ਯੁਕਤ ਲਿਪਾਂਕ।
ਇਹਦੇ ਵਿੱਚ ਮੁਕਤ ਦੇ ਵਿੱਚ ਹੁੰਦਾ ਸਵਰ, ਜਿਹੜੇ ਸਾਡੇ ਕੋਲ ਤਿੰਨ ਨੇ, ਜਿਹੜੇ ਆਪਣੇ ਆਪ ਦੇ ਵਿੱਚ ਵਿਚਰ ਸਕਦੇ ਨੇ। ਵਿਅੰਜਨ ਜਿਹੜੇ ਇਹ ਵੇਖਿਆ ਹੀ ਆ, ਸਵਰ ਹੁੰਦੇ ਨੇ ਜਿੱਥੇ ਫੇਫੜਿਆਂ ਚੋਂ ਆਉਂਦੀ ਹਵਾ ਨਹੀਂ ਰੁਕਦੀ, ਸਿੱਧੀ ਹੀ ਮੂੰਹ ਰਾਹੀਂ ਬਾਹਰ ਨਿਕਲਦੀ ਆ। ਵਿਅੰਜਨ ਜਿੱਥੇ ਹਵਾ ਰੁਕ ਰੁਕ ਕੇ ਆਉਂਦੀ ਆ। ਓਕੇ, ਇਹਦੇ ਵਿੱਚ ਕਿੰਨੇ ਵਿਅੰਜਨ ਹੋਣਗੇ ਉਹ ਆਪਾਂ ਲਾਸਟ ਤੇ ਕਰਦੇ ਆ। ਇੱਕ ਜਿਨ੍ਹਾਂ ਨੂੰ ਆਉਣ ਲਈ ਮੁਕਤ ਲਿਪਾਂਕ ਦੀ ਲੋੜ ਪਊਗੀ। ਓਕੇ, ਤੇ ਆਦਾ ਆਪਾਂ ਜਮਾ ਪੇਪਰ ਦੇ ਮਤਲਬ ਵੇਖਿਆ ਆਪਾਂ 2023 ਦੇ ਵਿੱਚ ਆਇਆ ਹੋਇਆ ਸੀਗਾ ਸਵਾਲ ਕਿ ਗੂੜ ਲਿਪਾਂਕ ਕਿਹੜੇ ਨੇ ਇਹਨਾਂ ਦੇ ਵਿੱਚੋਂ। ਉਹ ਹੈਗਾ ਸਾਡਾ ਘੱਗਾ, ਝੱਜਾ, ਢੱਡਾ, ਤੱਦਾ, ਪੱਬਾ ਤੇ ਹਾਹਾ। ਇਹ ਯਾਦ ਰੱਖਣਾ। ਇਹ ਕਿਉਂ ਨੇ, ਮਤਲਬ ਜੇ ਪੁੱਛ ਲੈਣ ਉਦੋਂ ਚੱਲ ਇਹ ਪੁੱਛਿਆ, ਜੇ ਉਹਨਾਂ ਨੇ ਪੁੱਛ ਲਿਆ ਕਿਉਂ ਕਹਿੰਦੇ ਆਪਾਂ ਇਹਨਾਂ ਨੂੰ ਗੂੜ ਲਿਪਾਂਕ ਕਿਉਂ ਕਹਿੰਦੇ ਆ, ਕਿਉਂਕਿ ਇਹ ਇੱਕ ਤੋਂ ਵੱਧ ਧੁਨੀਆਂ ਦੇ ਸੂਚਕ ਹੁੰਦੇ ਨੇ। ਇਹ ਜਦੋਂ ਅੱਖਰ ਦੀ ਸਟਾਰਟਿੰਗ ਦੇ ਵਿੱਚ ਆ ਰਹੇ ਨੇ, ਜਦੋਂ ਅੱਖਰ ਦੀ ਸਟਾਰਟਿੰਗ ਦੇ ਵਿੱਚ ਆਉਣਗੇ, ਲਿਖਣ ਵੇਲੇ ਤਾਂ ਆਪਾਂ ਲਿਖਾਂਗੇ ਭਰਾ, ਬ੍ਰਦਰ, ਹਨਾ, ਬਟ ਜਦੋਂ ਆਪਾਂ ਇਹਨੂੰ ਦੇਖਦੇ ਹਾਂ ਇਹ ਸਟਾਰਟਿੰਗ ਦੇ ਵਿੱਚ, ਜਦੋਂ ਸੁਰ ਦੇ ਵਿੱਚ ਆਪਾਂ ਇਹਨੂੰ ਤੋੜਾਂਗੇ ਤਾਂ ਇਹ ਇਸ ਤਰੀਕੇ ਨਾਲ ਟੁੱਟੂਗਾ। ਤਾਂ ਇੱਥੇ ਤਾਂ ਇਹ ਪੱਬਾ ਸੀਗਾ, ਓਕੇ, ਬਟ ਤੋੜਨ ਵੇਲੇ ਇਹ ਜਦੋਂ ਸੁਰ ਆਪਾਂ ਦੇਖਿਆ ਤਾਂ ਇਹ ਪੱਪੇ ਦੀ ਸੁਰ ਦੇ ਰਿਹਾ। ਇਹ ਆਪਾਂ ਮਾਝੀ, ਦੁਆਬੀ, ਮਾਲਵੀ ਦੇ ਵਿੱਚ ਜਦੋਂ ਬੋਲਾਂਗੇ ਤਾਂ ਇਹ ਪੱਪੇ ਦੀ ਦੇ ਰਹੇ ਨੇ, ਬਟ ਪਾਕਿਸਤਾਨ ਵਾਲੇ ਜਦੋਂ ਬੋਲਣਗੇ ਇਹਨੂੰ ਪ੍ਰੋਪਰ ਪੱਬਾ ਹੀ ਬੋਲਣਗੇ, ਤੇ ਆਪਾਂ ਕੀ ਬੋਲਾਂਗੇ, ਇਹਨੂੰ ਪੱਪੇ ਦੀ ਸੁਰ ਦੇਵਾਂਗੇ। ਓਕੇ, ਤਾਂ ਇਹਨਾਂ ਨੂੰ ਤਾਂ ਕਰਕੇ ਗੂੜ ਲਿਪਾਂਕ ਕਿਹਾ ਜਾਂਦਾ ਕਿਉਂਕਿ ਇਹ ਇੱਕ ਤੋਂ ਵੱਧ ਸੁਰ ਦਿੰਦੇ ਨੇ। ਜਦੋਂ ਅੱਖਰ ਦੀ ਸਟਾਰਟਿੰਗ 'ਚ ਆ ਰਹੇ ਨੇ, ਸੈਂਟਰ 'ਚ ਆ ਰਹੇ ਨੇ, ਲਾਸਟ 'ਚ ਆ ਰਹੇ ਨੇ, ਤਾਂ ਇਹ ਆਪਣੀ ਜਿਹੜੀ ਸੁਰ ਆ ਉਹ ਚੇਂਜ ਕਰ ਲੈਂਦੇ ਨੇ, ਤਾਂ ਕਰਕੇ ਇਹਨਾਂ ਨੂੰ ਗੂੜ ਲਿਪਾਂਕ ਕਿਹਾ ਜਾਂਦਾ। ਤੇ ਬਾਕੀ ਵੀ ਤੁਸੀਂ ਨੋਟ ਕਰਨਾ, ਇਹਨੂੰ ਤੁਸੀਂ PYQ ਲਿਖ ਕੇ ਚੰਗੀ ਤਰੀਕੇ ਨਾਲ ਨੋਟ ਕਰਨਾ, ਆਉਣ ਵਾਲੇ ਪੇਪਰਾਂ 'ਚ ਤੁਹਾਨੂੰ ਇਹ ਸਵਾਲ ਪੱਕਾ ਮਿਲਣਗੇ। ਤਾਂ ਜਦੋਂ ਇਹ ਅੱਖਰ ਦੀ ਸਟਾਰਟਿੰਗ ਦੇ ਵਿੱਚ ਆ ਜਾਂਦੇ ਨੇ, ਜਦੋਂ ਇਹ ਅੱਖਰ ਦੀ ਸਟਾਰਟਿੰਗ ਦੇ ਵਿੱਚ ਆ ਜਾਂਦੇ ਨੇ, ਤਾਂ ਇਹ ਕਿਹਦੇ ਵਿੱਚ ਚੇਂਜ ਹੋ ਜਾਂਦੇ ਨੇ? ਇਹ ਆਪਣੇ ਜੋ ਵੀ ਇਹਨਾਂ ਦਾ ਕੀ ਮਤਲਬ ਲਾਈਨ ਸੀਗੀ, ਇਹਨਾਂ ਦੀ ਕੱਕਾ ਖੱਖਾ ਇਹ ਵਾਲੀ ਲਾਈਨ ਸੀਗੀ, ਤਾਂ ਉਹਦੀ ਸਟਾਰਟਿੰਗ ਵਾਲੇ ਅੱਖਰ ਦੇ ਵਿੱਚ ਚੇਂਜ ਹੋ ਜਾਂਦੇ ਨੇ। ਲਿਖਣ ਨੂੰ ਤਾਂ ਆਪਾਂ ਕੋੜਾ ਲਿਖਦੇ ਹਾਂ, ਬਟ ਜਦੋਂ ਆਪਾਂ ਸੁਰ ਬਦਲਦੇ ਹਾਂ, ਸੁਰ ਚੇਂਜ ਕਰਦੇ ਹਾਂ, ਤਾਂ ਇਹ ਇਸ ਤਰੀਕੇ ਨਾਲ ਟੁੱਟਦਾ। ਓਕੇ, ਜਦੋਂ ਇਹ ਸੈਂਟਰ ਦੇ ਵਿੱਚ ਆਉਂਦੇ ਨੇ, ਜਦੋਂ ਇਹ ਗੂੜ ਲਿਪਾਂਕ ਸੈਂਟਰ ਦੇ ਵਿੱਚ ਆਉਂਦੇ ਨੇ, ਤਾਂ ਇਹ ਪਹਿਲਾਂ ਤੁਸੀਂ ਇਹਨੂੰ ਪੜ੍ਹ ਲਓ, ਕੱਕੇ ਵਰਗ ਤੋਂ ਲੈ ਕੇ ਪੱਪੇ ਵਰਗ ਤੱਕ ਹਰ ਚੌਥਾ ਜਿਹੜਾ ਲਿਪਾਂਕ ਆ, ਹਰ ਚੌਥਾ ਲਿਪਾਂਕ ਗੂੜ ਲਿਪਾਂਕ ਆ। ਕਿਉਂ? ਕਿਉਂਕਿ ਉਹ ਇੱਕ ਤੋਂ ਵੱਧ ਸੁਰ ਦੇ ਰਿਹਾ। ਓਕੇ, ਜੇਕਰ ਲਿਖਤ ਵਿੱਚ ਇਹਨਾਂ ਵਿੱਚੋਂ ਕੋਈ ਵੀ ਲਿਪਾਂਕ ਸ਼ਬਦ ਦੀ ਮੁੱਢਲੀ ਸਥਿਤੀ ਵਿੱਚ ਹੋਵੇ, ਸ਼ਬਦ ਦੀ ਸਟਾਰਟਿੰਗ ਦੇ ਵਿੱਚ ਹੋਵੇ, ਤਾਂ ਇਹ ਆਪਣੇ ਵਰਗ ਦੀ ਅਨਾਦੀ ਅਲਪ ਪ੍ਰਾਣ ਧੁਨੀ ਦਾ ਸੂਚਕ ਹੁੰਦਾ ਹੈ। ਇਹ ਯਾਦ ਰੱਖੋ, ਅਨਾਦੀ ਜਿਨ੍ਹਾਂ ਦੇ ਵਿੱਚ ਕੰਬਣੀ ਨਾ ਹੋਵੇ, ਅਲਪ ਪ੍ਰਾਣ ਆਪਾਂ ਦੇਖਿਆ ਸੀਗਾ, ਅਲਪ ਜਿਹੜੇ ਔਡ ਪਲੇਸ ਤੇ ਆਉਣਗੇ ਤੇ ਮਹਾ ਜਿਹੜੇ ਈਵਨ ਪਲੇਸ ਤੇ ਆਉਣਗੇ। ਪਿਛਲੀ ਕਲਾਸ ਦੇ ਵਿੱਚ ਆਪਾਂ ਦੇਖਿਆ ਤਾਂ ਜਿਵੇਂ ਭਰਾ ਸ਼ਬਦ ਆ, ਜਦੋਂ ਆਪਾਂ ਇਹਨੂੰ ਤੋੜਾਂਗੇ ਤਾਂ ਇਹ ਕਾਹਦੇ ਵਿੱਚ ਟੁੱਟ ਜਾਂਦਾ ਜਾ ਕੇ ਪੁੱਤ? ਇਹ ਟੁੱਟ ਜਾਂਦਾ ਪੱਪੇ ਵਾਲੀ ਧੁਨੀ ਦਊਗਾ। ਇਹ ਲਿਖਣ ਨੂੰ ਤਾਂ ਪੱਬਾ ਲਿਖਿਆ, ਬਟ ਬੋਲਣ ਵੇਲੇ ਆਪਾਂ ਮਤਲਬ ਇਹ ਜਿਹੜੀ ਆਪਣੇ ਚਾਰ ਉਪਬੋਲੀਆਂ ਨੇ ਉਹਦੇ 'ਚ ਆਪਾਂ ਪੱਪੇ ਦਾ ਸਿੰਬਲ ਮਤਲਬ ਧੁਨੀ ਦਿੰਨੇ ਆ। ਓਕੇ, ਜੇਕਰ ਇਹ ਲਿਪਾਂਕ ਸ਼ਬਦ ਦੇ ਮੱਧ ਜਾਂ ਅੰਤ ਵਾਲੀ ਸਥਿਤੀ ਤੇ ਹੋਣ ਤਾਂ ਇਹ ਨਦ ਦੀ ਅਲਪ ਪ੍ਰਾਣ ਧੁਨੀ ਵਿੱਚ ਬਦਲ ਜਾਂਦੇ ਨੇ। ਤਾਂ ਇਹ ਨਦ ਦੀ ਜਿਹਦੇ ਵਿੱਚ ਮਤਲਬ ਕੰਮਣੀ ਤੇ ਅਲਪ ਧੁਨੀ ਦੇ ਵਿੱਚ ਬਦਲ ਜਾਂਦੇ ਨੇ। ਓਕੇ, ਤੇ ਹਾਹਾ ਜਿਹੜਾ ਹੈਗਾ, ਓਕੇ, ਜਦੋਂ ਇਹ ਹੋਣਗੇ ਤਾਂ ਇਹ ਇੱਧਰ ਗੱਗੇ 'ਚ ਬਦਲ ਗਿਆ, ਇੱਧਰ ਚੱਜਾ ਸੀ, ਇਹ ਜੱਜੇ 'ਚ ਬਦਲ ਗਿਆ, ਤਾਂ ਇਸ ਤਰੀਕੇ ਨਾਲ ਇਹ ਬਦਲ ਜਾਂਦੇ ਨੇ ਪੁੱਤ। ਓਕੇ, ਤਾਂ ਜੇ ਚਾਹੇ ਮੱਧ 'ਚ ਹੋਣ ਚਾਹੇ ਐਂਡ 'ਚ ਹੋਣ, ਤਾਂ ਇਹ ਇਹਦੇ ਵਿੱਚ ਜਾ ਕੇ ਚੇਂਜ ਹੋ ਜਾਣਗੇ। ਤਾਂ ਹੁਣ ਜਿਹੜਾ ਹਾਹਾ ਸਾਡੇ ਕੋਲੇ ਹਾਹਾ ਇੱਕ ਇੱਕ ਹੀ ਇਦਾਂ ਦਾ ਕਹਿਣਗੇ ਪੰਜਾਬੀ ਮਤਲਬ ਸੌਰੀ ਗੁਰਮੁਖੀ ਲਿਪੀ ਵਿੱਚ ਸੁਰਜੰਤਰੀ ਕਿੰਨੇ ਨੇ? ਤਾਂ ਸੁਰਜੰਤਰੀ ਸਾਡੇ ਕੋਲ ਇੱਕ ਹੀ ਆ, ਕਿਹੜਾ? ਹਾਹਾ। ਓਕੇ, ਤਾਂ ਬਾਕੀ ਧੁਨੀਆਂ ਵਾਂਗ ਇਹ ਸ਼ਬਦ ਦੀ ਮੁੱਢਲੀ ਸਥਿਤੀ ਵਿੱਚ ਹੋਵੇ ਤਾਂ ਇਹ ਵਿਅੰਜਨ, ਕਿਉਂਕਿ ਸਵਰ ਦਾ ਨਹੀਂ ਹੈਗਾ, ਇਹ ਵਿਅੰਜਨ ਆ, ਤਾਂ ਇਹ ਵਿਅੰਜਨ ਵਾਂਗ ਹੀ ਉਚਾਰਿਆ ਜਾਂਦਾ। ਪਰ ਜੇ ਸ਼ਬਦ ਦੀ ਵਿਚਕਾਰ ਜਾਂ ਅੰਤ ਵਾਲੀ ਸਥਿਤੀ ਵਿੱਚ ਹੋਵੇ ਤਾਂ ਇਹ ਸੁਰ ਵਿੱਚ ਚੇਂਜ ਹੋ ਜਾਂਦਾ, ਤਾਂ ਇਹ ਇੱਕ ਸੁਰ ਦਿੰਦਾ, ਸਵਰ 'ਚ ਨਹੀਂ ਚੇਂਜ ਹੁੰਦਾ, ਸੁਰ 'ਚ ਚੇਂਜ ਹੁੰਦਾ। ਤਾਂ ਇਹ ਇੱਕ ਆਪਣੀ ਲੰਬੀ ਸੁਰ ਜਾਂ ਸੁਰ ਦਊਗਾ ਕੋਈ। ਤੇ ਜੇ ਸ਼ਬਦ ਦੀ ਸਟਾਰਟਿੰਗ 'ਚ ਹੋਵੇ ਤਾਂ ਇਹ ਵਿਅੰਜਨ ਰੂਪ ਦੇ ਵਿੱਚ ਹੀ ਰਹੂਗਾ। ਓਕੇ, ਤਾਂ ਹੁਣ ਇਹ ਬੂਟਾ ਸਿੰਘ ਬਰਾੜ ਤੋਂ ਲੈਤੀ ਹੋਈ ਹੈ, ਸ਼ਾਇਦ 227 ਨੰਬਰ ਪੇਜ ਤੋਂ ਇਹ ਬੁੱਕ ਅਸੀਂ ਪਿਕ ਲੈਤੀ ਹੋਈ ਹੈ ਪੁੱਤ। ਜਿਵੇਂ ਮੁੱਢ ਦੇ ਵਿੱਚ ਹੋਵੇ, ਜਿਵੇਂ ਹੀਰ, ਤਾਂ ਇਹ ਕਿੱਦਾਂ ਆਊਗਾ? ਇਹ ਇਸ ਤਰੀਕੇ ਨਾਲ ਆਊਗਾ। ਓਕੇ, ਜਦੋਂ ਇਹ ਸੈਂਟਰ ਦੇ ਵਿੱਚ ਹੋਵੇ ਤਾਂ ਇਹ ਜਾ ਕੇ ਕਿਹਦੇ ਵਿੱਚ ਚੇਂਜ ਹੋ ਜਾਂਦਾ? ਇਹ ਜਦੋਂ ਇੱਥੇ ਹਾਹਾ ਸੈਂਟਰ ਦੇ ਵਿੱਚ ਹੈਗਾ, ਤਾਂ ਸੈਂਟਰ 'ਚ ਹੈਗਾ, ਤਾਂ ਇਹ ਕਿਹਦੇ ਵਿੱਚ ਚੇਂਜ ਹੋ ਗਿਆ? ਜਾ ਕੇ ਸੁਰ ਦੇਣ ਲੱਗ ਗਿਆ। ਓਕੇ, ਉਹ ਵੀ ਕਿਹੜੀ ਲੰਬੀ ਸੁਰ ਦਿੰਦਾ ਇੱਥੇ। ਓਕੇ, ਇਹ ਤੁਹਾਡੀਆਂ ਕੱਲ੍ਹ ਨੂੰ ਹੀ ਆ ਜਾਣਗੀਆਂ, ਅਖੰਡੀ ਧੁਨੀਆਂ ਆ ਜਾਣਗੀਆਂ, ਉਹਨਾਂ ਦੇ ਵਿੱਚ ਮਤਲਬ ਆਪਾਂ ਸੁਰ ਹੀ ਕਰਨੀ ਆ ਉਹ ਤੋਂ ਪਹਿਲਾਂ, ਕਿਉਂਕਿ ਅਖੰਡੀ ਧੁਨੀਆਂ ਦੇ ਵਿੱਚ ਜਿਹੜੀ ਚੀਜ਼ ਆ ਜਾਂਦੀ ਹੈ ਨਾ, ਉਹ ਤੁਹਾਡੀ ਆ ਜਾਂਦੀ ਆ ਕਿ ਸੁਰ ਆ ਜਾਂਦੀ ਹੈ। ਤੇ ਸਾਡੇ ਕੋਲ ਤਿੰਨ ਤਰੀਕੇ ਦੀ ਸੁਰ ਆ ਜਾਂਦੀ ਆ। ਜਿੰਨਾ ਟਾਈਮ ਸਾਨੂੰ ਗੂੜ ਲਿਪਾਂਕ ਦੀ ਸਮਝ ਨਹੀਂ ਹੋਊਗੀ, ਫਿਰ ਤੁਹਾਨੂੰ ਉੱਥੇ ਸੁਰ ਵੀ ਨਹੀਂ ਸਮਝ ਆਉਣੀ ਸੀਗੀ। ਤਾਂ ਇਹਦੇ ਵਿੱਚ ਹੁਣ ਜੁੜਤ ਲਿਪਾਂਕ ਆ ਜਾਂਦੇ ਨੇ। ਇਹ ਜਿਹੜੇ ਲਿਪਾਂਕ ਆ, ਹੁਣ ਤੱਕ ਆਪਾਂ ਕਿਹੜੇ ਦੇਖੇ ਸੀਗੇ? ਆਪਾਂ ਦੇਖੇ ਸੀਗੇ ਮੁਕਤੇ, ਉਹਦੇ ਵਿੱਚ ਕਿਹੜੇ ਸੀ? ਸਵਰ ਤੇ ਵਿਅੰਜਨ, ਜਿਹੜੇ ਆਪਣੇ ਆਪ ਦੇ ਵਿੱਚ ਵਿਚਰ ਸਕਦੇ ਨੇ। ਇਹ ਜਿਨ੍ਹਾਂ ਨੂੰ ਮੁਕਤ ਲਿਪਾਂਕ ਦੀ ਲੋੜ ਪੈਂਦੀ ਆ, ਜਿਹੜੇ ਇਕੱਲੇ ਨਹੀਂ ਆ ਸਕਦੇ। ਹੁਣ ਤਾਂ ਇਹ ਤੁਹਾਨੂੰ ਪਤਾ ਹੀ ਹੈ ਨਾ, ਕੋਈ ਸਿਆਰੀ ਬਿਆਰੀ ਇਕੱਲੀ ਨਹੀਂ ਆ ਸਕਦੀ, ਲਾਵਾਂ ਦਲਾਵਾਂ, ਹੋੜਾ ਕਨੋੜਾ, ਤਾਂ ਇਹ ਇਕੱਲੇ ਨਹੀਂ ਆ ਸਕਦੇ। ਤਾਂ ਇਹਨਾਂ ਜਿਹੜੇ ਲਿਪਾਂਕ ਆ, ਇਹਨਾਂ ਨੂੰ ਮੁਕਤ ਲਿਪਾਂਕ ਦੀ ਲੋੜ ਪਊਗੀ ਆਉਣ ਲਈ, ਵਿਚਰਨ ਲਈ। ਤਾਂ ਇਹਨਾਂ ਨੂੰ ਅੱਗੇ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਇਹਨਾਂ ਨੂੰ ਅੱਗੇ ਤਿੰਨ ਹਿੱਸਿਆਂ 'ਚ ਵੰਡਿਆ। ਪੰਜਾਬੀ ਗੁਰਮੁਖੀ ਲਿਪੀ ਵਿੱਚ ਜਿਹੜਾ ਲਿਪਾਂਕ ਆ, ਉਹ ਉਹਨੂੰ ਵੰਡਿਆ ਸੀ ਦੋ ਹਿੱਸਿਆਂ ਦੇ ਵਿੱਚ। ਇੱਕ ਦਾ ਸੀਗੇ ਉਹਦੇ ਵਿੱਚ ਜੁੜਤ ਲਿਪਾਂਕ, ਇੱਕ ਸੀਗੇ ਮੁਕਤ ਲਿਪਾਂਕ। ਮੁਕਤ ਲਿਪਾਂਕ ਨੂੰ ਅੱਗੇ ਅਸੀਂ ਦੁਬਾਰੇ ਫੇਰ ਦੋ ਹਿੱਸਿਆਂ 'ਚ ਵੰਡਿਆ ਸੀ, ਉਹਦੇ ਵਿੱਚ ਇੱਕ ਆ ਗਏ ਸੀ ਸਵਰ ਤੇ ਇੱਕ ਆ ਗਏ ਸੀ ਵਿਅੰਜਨ। ਓਕੇ, ਇਹਦੇ ਵਿੱਚ ਜਿਹੜਾ ਜੁੜਤ ਲਿਪਾਂਕ ਹੈ, ਇਹਨੂੰ ਅੱਗੇ ਅਸੀਂ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਤਿੰਨ ਹਿੱਸਿਆਂ ਦੇ ਵਿੱਚ।
ਇਹਦੇ ਵਿੱਚ ਇੱਕ ਦਾ ਆ ਗਿਆ ਲਗਾ ਲਿਪਾਂਕ। ਤਾਂ ਟੋਟਲ ਸਾਡੇ ਕੋਲੇ ਗੁਰਮੁਖੀ ਲਿਪੀ ਵਿੱਚ ਟੋਟਲ ਲਗਾ ਕਿੰਨੀਆਂ ਨੇ? ਲਗਾ ਟੋਟਲ ਸਾਡੇ ਕੋਲੇ 9 ਹੀ ਨੇ, ਬਟ ਜਦੋਂ ਸਵਰ ਧੁਨੀਆਂ ਆਉਂਦੀਆਂ ਨੇ ਉਹ ਸਾਡੇ ਕੋਲੇ 10 ਹੁੰਦੀਆਂ, ਕਿਉਂਕਿ ਉੱਥੇ ਆੜਾ ਮੁਕਤਾ ਆ ਜਾਂਦਾ। ਜੇ ਇਕੱਲਿਆਂ ਪੇਪਰ ਵਾਲਾ ਪੁੱਛ ਲੇ ਗੁਰਮੁਖੀ ਲਿਪੀ ਵਿੱਚ ਲਗਾ ਕਿੰਨੀਆਂ ਨੇ ਇਹ, ਤਾਂ ਇਹ ਸਾਡੇ ਕੋਲੇ ਪੁੱਤ ਕੰਨਾ, ਸਿਆਰੀ, ਬਿਆਰੀ, ਔਂਕੜ, ਦਲੈਂਕੜ, ਅੱਧਕ, ਹੋੜਾ, ਕਨੌੜਾ, ਲਾਮਾ ਤੇ ਦਲਾਮਾ। ਤਾਂ ਇਹ ਵਾਲੀਆਂ ਸਾਡੇ ਕੋਲੇ ਟੋਟਲ 9 ਆ ਜਾਂਦੀਆਂ। ਹਾਂ, ਇਹ 9, ਕਿਉਂਕਿ ਅੱਧਕ ਦਾ ਮਤਲਬ ਅੱਧਕ ਨਹੀਂ ਆਊਗਾ ਪੁੱਤ। ਆੜਾ ਜਿਹੜਾ ਸਵਰ ਆ, ਇਹਦੇ ਨੂੰ ਕੋਈ ਲਗਾ ਨਹੀਂ ਲੱਗਦੀ। ਓਕੇ, ਆੜਾ ਹਮੇਸ਼ਾ ਹੀ ਮੁਕਤਾ ਆਉਂਦਾ, ਤਾਂ ਕਰਕੇ ਉੱਥੇ 10 ਸਵਰ ਧੁਨੀਆਂ ਆ ਜਾਂਦੀਆਂ। ਤੇ ਲਗਾ ਅੱਖਰ ਇਹ ਸਾਡੇ ਕੋਲੇ 3 ਨੇ, ਲਗਾ ਅੱਖਰ 3 ਨੇ, ਕਿਉਂਕਿ ਇਹ ਲਗਾ ਦੇ ਨਾਲ ਲੱਗ ਕੇ ਆ ਜਾਂਦੇ ਨੇ, ਬਿੰਦੀ, ਟਿੱਪੀ, ਅੱਧਕ। ਬਟ ਹੈ ਤਾਂ ਇਹ ਵੀ ਸਿੰਬਲ ਨੇ ਦਾ ਪੁੱਤ, ਤਾਂ ਇਹਨਾਂ ਨੂੰ ਵੀ ਆਪਾਂ ਕੀ ਕਵਾਂਗੇ? ਲਿਪਾਂਕ ਕਵਾਂਗੇ, ਕਿਉਂਕਿ ਲਿਪਾਂਕ ਕੀ ਆ? ਲਿਪੀ ਦੀ ਛੋਟੀ ਤੋਂ ਛੋਟੀ ਇਕਾਈ। ਲਿਪੀ ਦੀ ਛੋਟੀ ਤੋਂ ਛੋਟੀ ਇਕਾਈ ਕੀ ਹੈ? ਲਿਪਾਂਕ। ਓਕੇ, ਤੇ ਲਗਾ ਵੀ ਇਹ ਸਾਡੇ ਕੋਲੇ 9 ਆ ਗਈਆਂ। ਪਾਰਖੰਡੀ ਲਿਪਾਂਕ ਇਹ ਹੁੰਦੇ ਨੇ ਪੁੱਤ, ਸੁਰ ਆ ਗਿਆ ਸਾਡੇ ਕੋਲੇ, ਬਲ ਆ ਗਿਆ ਤੇ ਨਾਸਕੀ ਆ ਗਿਆ, ਜਿਹੜੀਆਂ ਚੀਜ਼ਾਂ ਸਾਡੇ ਨੱਕ ਦੇ ਰਾਹੀਂ ਆਉਣਗੀਆਂ। ਸੁਰ, ਇਹਦੇ ਵਿੱਚ ਜਿਹੜੇ ਗੂੜ ਲਿਪਾਂਕ ਆ ਉਹ ਇਹਦੇ ਵਿੱਚ ਬਹੁਤ ਯੋਗਦਾਨ ਦਿੰਦੇ ਨੇ, ਕਿਉਂਕਿ ਅਖੰਡੀ ਧੁਨੀਆਂ ਆਪਣੀਆਂ ਰਹਿੰਦੀਆਂ ਨੇ। ਤਾਂ ਆਪਾਂ ਕਰਿਆ ਸੀਗਾ ਕਿ ਸਵਰ ਤੇ ਵਿਅੰਜਨ ਕਰੇ ਸੀ, ਅਖੰਡੀ ਧੁਨੀਆਂ ਰਹਿੰਦੀਆਂ ਸੀਗੀਆਂ ਉਹਦੇ ਵਿੱਚ। ਤਾਂ ਇਹ ਕੱਲ ਵਾਲੇ ਟੌਪਿਕ ਦੇ ਵਿੱਚ ਦੁਬਾਰੇ ਫੇਰ ਰਿਪੀਟ ਹੋਊਗਾ। ਜਿਵੇਂ ਨਾਸਕੀ, ਕੋਈ ਵੀ ਚੀਜ਼ ਜਦੋਂ ਨੱਕ ਰਾਹੀਂ ਆਉਂਦੀ ਆ, ਠੀਕ ਆ, ਜਿਵੇਂ ਆਪਾਂ ਲਿਖ ਲਿਆ ਅੱਗ, ਇੱਧਰ ਲਿਖਤਾ ਆਪਾਂ ਅੰਗ, ਜਿਹੜਾ ਅੰਗ ਆ ਉਹ ਨੱਕ ਦੇ ਰਾਹੀਂ ਆ ਰਿਹਾ, ਇੱਥੇ ਸਿੱਧਾ ਅੱਗ, ਇਹਦੇ ਉੱਤੇ ਦਾਬ ਪੈ ਰਹੀ ਹੈ, ਤਾਂ ਇਹ ਕੀ ਆ? ਨਾਸਕੀ ਆ ਗਿਆ। ਤਾਂ ਗੁਰਮੁਖੀ ਲਿਪੀ ਵਿੱਚ ਜਿਹੜਾ ਸੁਰ ਆ ਤੁਹਾਡਾ, ਜਿਹੜਾ ਸੁਰ ਲੱਗ ਰਿਹਾ, ਠੀਕ ਆ, ਉਹਨੂੰ ਅੰਕਿਤ ਕਰਨ ਲਈ ਕੋਈ ਵੀ ਚਿੰਨ੍ਹ ਨਹੀਂਗਾ, ਕਿਉਂਕਿ ਸੁਰ ਕਿੱਦਾਂ ਆ ਰਿਹਾ? ਸੁਰ ਦਾ ਇਸ ਤਰੀਕੇ ਨਾਲ ਹੀ ਆ ਰਿਹਾ, ਤਾਂ ਜਿਹੜੇ ਗੂੜ ਲਿਪਾਂਕ ਸਟਾਰਟਿੰਗ 'ਚ ਆ ਰਹੇ ਨੇ, ਸੈਂਟਰ 'ਚ ਆ ਰਹੇ ਨੇ ਜਾਂ ਐਂਡ 'ਚ ਆ ਰਹੇ ਨੇ, ਉਸ ਤਰੀਕੇ ਨਾਲ ਸਾਡਾ ਜਿਹੜਾ ਕੀ ਆ ਸੁਰ ਚੇਂਜ ਹੁੰਦਾ। ਪੈਰ ਲਿਪਾਂਕ ਇਹ ਸਾਡੇ ਕੋਲ ਤਿੰਨ ਨੇ, ਕਿਹੜੇ ਕਿਹੜੇ ਨੇ? ਹਾਹਾ, ਰਾਰਾ ਤੇ ਬਾਵਾ। ਇਹ ਸਾਡੇ ਕੋਲੇ ਤਿੰਨ ਹੈਗੇ ਨੇ ਪੈਰ ਲਿਪਾਂਕ। ਹੁਣ ਇਹ ਤੁਹਾਡਾ ਆ ਗਿਆ ਸਾਰਾ ਨਿਚੋੜ। ਲਿਪਾਂਕ ਕੀ ਹੁੰਦਾ? ਲਿਪਾਂਕ ਹੁੰਦਾ ਲਿਪੀ ਦੀ ਛੋਟੀ ਤੋਂ ਛੋਟੀ ਇਕਾਈ। ਤਾਂ ਸਾਡੇ ਕੋਲੇ ਸਵਰ ਲਿਪਾਂਕ ਇਹ ਹੈਗੇ ਨੇ ਤਿੰਨ ਪੁੱਤ, ਊੜਾ, ਆੜਾ ਤੇ ਈੜੀ। ਲਗਾ ਲਿਪਾਂਕ ਆਪਾਂ ਪਿੱਛੇ ਦੇਖਿਆ, ਇਹ ਹੈਗੇ ਨੇ ਟੋਟਲ ਸਾਡੇ ਕੋਲ 9। ਉਹੀ ਪੁੱਤ ਤੁਹਾਡਾ ਮਤਲਬ ਕੰਨਾ ਆ ਜਾਂਦਾ ਪਹਿਲਾਂ, ਫਿਰ ਆ ਜਾਂਦੀ ਤੁਹਾਡੀ ਸਿਆਰੀ ਆ ਜਾਂਦੀ ਆ, ਬਿਆਰੀ ਆ ਜਾਂਦੀ ਆ, ਔਂਕੜ, ਦਲੈਂਕੜ, ਲਾਮਾ, ਦਲਾਮਾ, ਹੋੜਾ, ਕਨੋੜਾ। ਵਿਅੰਜਨ ਲਿਪਾਂਕ ਸਾਡੇ ਕੋਲ 26 ਆ ਜਾਂਦੇ ਨੇ, ਕਿਉਂਕਿ ਬਾਕੀ ਸਾਰਿਆਂ ਨੂੰ ਤਾਂ ਆਪਾਂ ਗੂੜ ਲਿਪਾਂਕ ਦਾ 6 ਇੱਥੇ ਕੱਢ ਦਿੱਤੇ।
ਕੱਕੇ ਵਰਗ ਤੋਂ ਲੈ ਕੇ ਪੱਪੇ ਵਰਗ ਤੱਕ ਦਾ ਹਰ ਚੌਥਾ ਅੱਖਰ ਪਲੱਸ ਹਾਹਾ। ਓਕੇ, ਇਹ ਸਾਡੇ ਆ ਗਏ ਸੀ ਗੂੜ ਲਿਪਾਂਕ। ਪੈਰ ਲਿਪਾਂਕ ਸਾਡੇ ਕੋਲੇ ਤਿੰਨ ਆ ਗਏ, ਵਾਵਾ, ਹਾਹਾ, ਰਾਰਾ। ਕਿਉਂਕਿ ਜੇ ਹੁਣ ਤੁਸੀਂ ਵਿਅੰਜਨ ਦਿਮਾਗ 'ਚ ਰੱਖੇ ਨੇ ਕਿ ਟੋਟਲ ਸਾਡੇ ਕੋਲ 38 ਵਿਅੰਜਨ ਆ, ਉਹਨਾਂ ਦੇ ਵਿੱਚੋਂ ਹੀ ਸਾਰੇ ਕੱਢੀ ਚੱਲਿਓ ਬਾਹਰ, ਤੁਹਾਡੇ ਕੋਲ 26 ਹੀ ਬਚਣਗੇ ਬਾਅਦ 'ਚ। ਅਖੰਡੀ ਲਿਪਾਂਕ, ਜਿਨ੍ਹਾਂ ਨੂੰ ਆਪਾਂ ਇਕੱਲੇ ਨਹੀਂ ਵਿਚਰ ਸਕਦੇ, ਮਤਲਬ ਅਖੰਡੀ ਜਿਨ੍ਹਾਂ ਨੂੰ ਕਿ ਮਤਲਬ ਲਗਾ ਦੇ ਨਾਲ ਆਉਣਗੇ, ਸੌਰੀ ਅਖੰਡੀ ਜਿਵੇਂ ਆਪਣਾ ਸੁਰ ਆ ਗਿਆ, ਬਲ ਆ ਗਿਆ, ਇਹ ਵਾਲੇ। ਪੈਰ ਲਿਪਾਂਕ 6 ਆ ਗਏ। ਪੈਰ ਬਿੰਦੀ ਲਿਪਾਂਕ, ਜਿਹੜਾ ਸਾਡੇ ਕੋਲੇ ਨਵੀਨ ਵਰਗ ਆ ਜਾਂਦਾ, ਜਿਹੜਾ ਸਾਡੇ ਕੋਲੇ ਨਵੀਨ ਵਰਗ ਆ ਜਾਂਦਾ, ਉਹ ਆਪਾਂ ਰੱਖੇ ਨੇ ਪੈਰ ਬਿੰਦੀ ਲਿਪਾਂਕ, ਕਿਉਂਕਿ ਹਰੇਕ ਜਿਹੜੀ ਸਾਡੀ ਲਿਪੀ ਆ ਉਹਦੇ ਵਿੱਚ ਜਿਹੜਾ ਸਿੰਬਲ ਆ ਉਹਨੂੰ ਪ੍ਰਗਟ ਇੱਕ ਵਾਰ ਹੀ ਕਰਿਆ, ਤਾਂ ਉਹਨਾਂ ਨੇ ਇੱਥੇ ਨਹੀਂ ਰੱਖਿਆ ਆਪਾਂ, ਉਹਨਾਂ ਨੇ ਸਿੱਧਾ ਪੈਰ ਬਿੰਦੀ ਲਿਪਾਂਕ ਇੱਥੇ ਲੈ ਕੇ ਆਂਦਾ। ਤੇ ਕੁੱਲ ਲਿਪਾਂਕ ਸਾਡੇ ਕੋਲੇ ਹੈਗੇ ਨੇ 56। ਓਕੇ, ਮੈਨੂੰ ਉਮੀਦ ਆ ਤੁਹਾਨੂੰ ਸਮਝ ਆ ਗਈ ਹੋਊਗੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਆਏ ਨੇ ਸਵਾਲ ਤਿੰਨ ਮੈਂ ਵੇਖੇ ਸੀ, ਮੈਂ ਮਤਲਬ ਪੁਰਾਣੇ ਤੁਹਾਡੇ ਪੇਪਰ ਹੀ ਦੇਖ ਰਹੀ ਸੀ ਕਿ ਲਿਪਾਂਕ ਆਏ ਨੇ। ਅਸਲ ਦੇ ਵਿੱਚ ਜਿਹੜੇ ਅਖੰਡੀ ਧੁਨੀਆਂ ਦੇ ਵਿੱਚ ਬੱਚੇ ਉਲਝ ਜਾਂਦੇ ਨੇ ਨਾ, ਕਿਉਂਕਿ ਅਖੰਡੀ ਧੁਨੀਆਂ ਦੇ ਵਿੱਚ ਜਦੋਂ ਆਪਾਂ ਕਰਦੇ ਹਾਂ ਕਿ ਸਾਡੇ ਕੋਲੇ ਖੰਡੀ ਜਿਹੜੀ ਧੁਨੀ ਆ ਸਾਡੇ ਕੋਲੇ, ਉਹਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਉਹਨੂੰ ਵੰਡਿਆ ਹੋਇਆ ਪੁੱਤ ਦੋ ਹਿੱਸਿਆਂ ਦੇ ਵਿੱਚ। ਇੱਕ ਹੁੰਦੀ ਹੈ ਖੰਡੀ ਧੁਨੀਆਂ ਜਿਨ੍ਹਾਂ ਦੇ ਖੰਡ ਕੀਤੇ ਜਾਣ, ਇੱਕ ਹੁੰਦੀ ਹੈ ਅਖੰਡੀ ਧੁਨੀਆਂ ਜਿਨ੍ਹਾਂ ਦੇ ਖੰਡ ਨਾ ਕੀਤੇ ਜਾਣ। ਖੰਡੀ ਧੁਨੀਆਂ ਕਿਹੜੀਆਂ ਆ ਜਾਣਗੀਆਂ ਪੁੱਤ? ਸਵਰ ਆ ਜਾਣਗੇ ਤੇ ਆਪਣੇ ਵਿਅੰਜਨ ਆ ਜਾਣਗੇ। ਇਹ ਆਪਾਂ ਸਾਰੇ ਕਰ ਲਏ ਵਿਅੰਜਨ, ਕਿ ਮਤਲਬ ਇਹਨਾਂ 'ਚ ਉਲਟੀ ਜੀਵੀ ਕਿਹੜਾ, ਹੋਠੀ ਕਿਹੜਾ, ਹਨਾ, ਇਹ ਵਾਲੇ ਆਪਾਂ ਕਰ ਚੁੱਕੇ ਆ। ਸਵਰ ਸਾਡੇ ਕੋਲ ਕਿੰਨੇ ਨੇ? ਊੜਾ, ਆੜਾ, ਈੜੀ। ਇਹਨਾਂ ਸਵਰਾਂ ਦੇ ਨਾਲ ਜਦੋਂ ਮਤਲਬ ਲਗਾ ਮਾਤਰਾ ਲਾਵਾਂਗੇ ਤੇ ਆੜਾ ਮੁਕਤਾ ਆ ਜੂਗਾ, ਤਾਂ 10 ਸਾਡੇ ਕੋਲ ਕੀ ਬਣ ਜਾਂਦੀ ਹੈ? ਸਵਰ ਧੁਨੀਆਂ। ਬਾਅਦ ਦੇ ਵਿੱਚ ਇਹ ਸਵਰ ਧੁਨੀਆਂ ਨੂੰ ਆਪਾਂ ਕਰਦੇ ਆ। ਇਹਨਾਂ ਵਿੱਚ ਲਘੂ ਸਵਰ ਧੁਨੀਆਂ ਤਿੰਨ ਨੇ ਤੇ ਦੀਰਘ ਹੈਗੀਆਂ ਸਾਡੇ ਕੋਲ 7। ਇਹ ਟਾਈਮ ਦੇ ਕਿ ਕਿੰਨਾਂ ਨੂੰ ਬੋਲਣ ਲਈ ਕਿੰਨਾ ਟਾਈਮ ਲੱਗ ਰਿਹਾ। ਓਕੇ ਪੁੱਤ, ਇਹ ਸੀਗੇ ਸਾਡੇ ਕੋਲ ਸਵਰ। ਫਿਰ ਇਹਦੇ ਵਿੱਚ ਜਿਹੜੇ ਸਵਰ ਨੇ, ਇਹਦੇ ਵਿੱਚ ਬੁੱਲ ਕਿਤੇ ਗੋਲ ਹੋ ਰਹੇ ਨੇ, ਗਲਾਈਦਾਰ ਤੇ ਗਲਾਈ ਰਹਿਤ, ਇਸ ਤਰੀਕੇ ਨਾਲ ਬਣਦੇ ਆਪਾਂ ਗਲਾਈਦਾਰ ਤੇ ਗਲਾਈ ਰਹਿਤ। ਜਿਹੜੀਆਂ ਅਖੰਡੀ ਧੁਨੀਆਂ, ਅਖੰਡੀ ਧੁਨੀਆਂ ਅੱਗੇ ਸਾਡੇ ਕੋਲ ਚਾਰ ਕਿਸਮਾਂ ਦੀਆਂ ਆ ਜਾਂਦੀਆਂ ਨੇ। ਜਿਹੜਾ ਕੱਲ ਵਾਲਾ ਟੌਪਿਕ ਆ, ਕੱਲ ਵਾਲੇ ਟੌਪਿਕ ਨੂੰ ਸਮਝਾਉਣ ਲਈ ਮੈਨੂੰ ਸੁਰ ਚਾਹੀਦਾ ਸੀ। ਸੁਰ ਤੁਹਾਨੂੰ ਫੇਰ ਸਮਝ ਆਉਣਾ ਸੀ ਜੇ ਤੁਹਾਨੂੰ ਗੂੜ ਲਿਪਾਂਕ ਪਤਾ ਹੁੰਦੇ, ਜਿਹੜੇ ਸਾਡੇ ਕੋਲ 6 ਨੇ। ਓਕੇ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਗੂੜ ਲਿਪਾਂਕ ਸਮਝ ਆ ਗਏ ਹੋਣਗੇ। ਗੂੜ ਲਿਪਾਂਕ ਦੇ ਵਿੱਚ ਇਹੀ ਆ ਕਿ ਇਹ ਆਪਣਾ ਜਿਹੜੀ ਸੁਰ ਆ ਉਹ ਚੇਂਜ ਕਰਦੇ ਰਹਿੰਦੇ ਨੇ, ਕਿ ਜਦੋਂ ਅੱਖਰ ਦੀ ਸਟਾਰਟਿੰਗ 'ਚ ਆਉਂਦੇ ਨੇ, ਅੱਖਰ ਦੇ ਸੈਂਟਰ 'ਚ ਆਉਂਦੇ ਨੇ ਤੇ ਲਾਸਟ ਦੇ ਵਿੱਚ ਆਉਂਦੇ ਨੇ, ਤਾਂ ਉਸ ਤਰੀਕੇ ਨਾਲ ਸੁਰ ਚੇਂਜ ਹੁੰਦੀ ਆ। ਜਦੋਂ ਹੁਣ ਕੱਲ ਨੂੰ ਆਪਾਂ ਸੁਰ ਕਰਾਂਗੇ ਤਾਂ ਉਹਦੇ ਵਿੱਚ ਮੈਂ ਕਹੂੰਗੀ ਹੁਣ ਇਹ ਜਿਹੜਾ ਗੂੜ ਲਿਪਾਂਕ ਹੈ ਇਹ ਸ਼ਬਦ ਦੀ ਸਟਾਰਟਿੰਗ ਦੇ ਵਿੱਚ ਸੀਗਾ, ਤਾਂ ਇੱਥੇ ਉੱਚੀ ਸੁਰ ਆ, ਇੱਥੇ ਨੀਵੀਂ ਸੁਰ ਆ, ਇੱਥੇ ਪੱਧਰੀ ਸੁਰ ਆ, ਕਿਉਂਕਿ ਸੁਰ ਸਾਡੇ ਕੋਲ ਤਿੰਨ ਆ ਗਈਆਂ ਦਾ।
ਤੇ ਸੁਰ ਉਹੀ ਬੱਚੇ ਨੂੰ ਸਮਝ ਆਊਗੀ ਜਿਹਨੂੰ ਗੂੜ ਲਿਪਾਂਕ ਸਮਝ ਆ ਗਏ 6 ਨੇ। ਮੈਂ ਮਤਲਬ ਵੀਡੀਓ ਤੁਹਾਨੂੰ ਕੱਲ ਨੂੰ ਮਿਲੂਗੀ ਦਾ ਮੈਂ ਕਮੈਂਟ ਦੇਖੂੰਗੀ, ਜੇ ਕੋਈ ਡਾਊਟ ਹੋਇਆ ਪੁੱਤ, ਮੈਂ ਅਖੰਡੀ ਧੁਨੀਆਂ ਜਦੋਂ ਕਰਵਾਉਂਗੀ ਦਾ, ਅਖੰਡੀ ਧੁਨੀਆਂ ਦੇ ਵਿੱਚ ਦੁਬਾਰੇ ਫਿਰ ਸੁਰ ਆ ਜਾਊਗਾ, ਸੁਰ ਦੇ ਵਿੱਚ ਫਿਰ ਲਿਪਾਂਕ ਆ ਜਾਣਗੇ, ਲਿਪਾਂਕ ਦੇ ਵਿੱਚ ਫਿਰ ਗੂੜ ਲਿਪਾਂਕ ਆ ਜਾਣਗੇ, ਫਿਰ ਇਹਦੇ ਵਿੱਚ ਬਲ ਆ ਜਾਊਗਾ, ਓਕੇ, ਤੇ ਇਹਦੇ ਵਿੱਚ ਨਾਸਕੀ ਆ ਜਾਊ, ਬਿੰਦੀ ਟਿੱਪੀ ਅੱਧਕ ਉਹ ਵਾਲੇ ਆ ਜਾਣਗੇ, ਤੇ ਇੱਕ ਇਹਦੇ ਵਿੱਚ ਲਾਸਟ ਰਹਿ ਜਾਂਦਾ ਬਾਕ ਸੁਰ। ਜਦੋਂ ਆਪਾਂ ਕਿਸੇ ਨੂੰ ਕਹਿੰਦੇ ਆ ਕਿ ਤੂੰ ਬਿਮਾਰ ਆ, ਤੂੰ ਬਿਮਾਰ ਆ, ਸਵਾਲ ਪੁੱਛ ਰਹੇ ਆ, ਜਾਂ ਹੈਰਾਨੀ, ਹੈਰਾਨੀ ਦਾ ਥੋੜੀ ਹੁੰਦੀ ਹੈ ਨਾ, ਇੱਥੇ ਉੱਚੀ ਸੁਰ ਆ ਗਈ, ਇੱਥੇ ਨਾਰਮਲ ਪੱਧਰੀ ਸੁਰ ਆ ਗਈ, ਇੱਥੇ ਨੀਵੀਂ ਸੁਰ ਆ ਗਈ। ਇਹਦਾ ਸੌਖਾ ਹੀ ਆ ਇਹ, ਮਤਲਬ ਪਾਉਂਦੀ ਵੀ ਨਹੀਂ ਪੀਟੀ ਪਲੱਸ ਵੀ ਇੰਨਾ ਸੌਖਾ, ਇਹਨਾਂ ਦੇ ਵਿੱਚ ਜ਼ਿਆਦਾ ਆਉਂਦਾ ਸੁਰ, ਬਲ ਤੇ ਨਾਸਕੀ ਦੇ ਵਿੱਚੋਂ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਕਲਾਸ ਪਸੰਦ ਆ ਗਈ ਹੋਊਗੀ ਤੇ ਸਮਝ ਆ ਗਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਮੈਂ ਕਮੈਂਟ ਜ਼ਰੂਰ ਦੇਖੂੰ ਇਸ ਕਲਾਸ ਦੇ ਵਿੱਚ ਤੇ ਤੁਸੀਂ ਜ਼ਰੂਰ ਦੱਸਣਾ, ਜਾਂ ਮਤਲਬ ਜੇ ਰਿਪੀਟ ਕਰਵਾਉਣੀ ਹੋਈ ਤਾਂ ਦੱਸ ਦਿਓ ਤੇ ਆਪਾਂ ਹੋਰ ਸੌਖਾ ਤਰੀਕਾ ਲੱਭਾਂਗੇ ਤੇ ਰਿਪੀਟ ਕਰਾਂਗੇ। ਤੇ ਕਮੈਂਟ ਜ਼ਰੂਰ ਕਰਿਓ, ਸਮਝ ਆ ਗਈ ਤਾਂ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ ਪੁੱਤ।